ਹੁੰਦੀ ਆ। ਸਾਰੀਆਂ ਸਲੇਟਾਂ ਹੀ ਆ ਇੱਧਰ, ਟਾਈਲਾਂ ਵਗੈਰਾ। ਹਨੇਰੀ ਵੀ, ਬਿਜਲੀ ਵੀ ਬਹੁਤ ਕੜਕਦੀ ਆ, ਮੀਂਹ ਐਨ ਦੇਖੋ ਕਿੱਦਾਂ ਆ, ਦੇਖੋ ਐਨ। ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ Mahal Vlogs 'ਚ ਸਵਾਗਤ ਹੈ। ਹੋ ਗਈ ਆ ਸਵੇਰ ਤੇ ਮੰਮੀ ਜੀ ਧੋ ਰਹੇ ਆ ਕੱਪੜੇ। ਹਾਂਜੀ, ਅਸੀਂ ਚੱਲੇ ਆ ਸੈਂਟਰ ਨੂੰ ਤੇ ਫਿਰ ਉੱਥੇ ਜਾਂਦੇ ਆ, ਮਿਲਦੇ ਆ ਅਸੀਂ ਸਾਰਿਆਂ ਨੂੰ, ਫਿਰ ਆਉਂਦੇ ਆ ਅਸੀਂ ਮੰਮੀ ਜੀ ਕੋਲ। ਚਲੋ ਹੁਣ ਅਸੀਂ ਚੱਲਦੇ ਉੱਥੇ ਮੰਮੀ ਜੀ, ਸਾਨੂੰ ਇਜਾਜ਼ਤ ਦੀਜੀਏ। ਹੁਣ ਅਸੀਂ ਉੱਥੇ ਜਾਈਏ ਤੇ ਤਾਨੀਆ ਆਉਂਦੀ ਹੋਣੀ ਆ, ਫਿਰ ਉਹਨੂੰ ਮਿਲਦੇ ਆ ਜਾ ਕੇ। ਲੋ ਜੀ, ਅਸੀਂ ਤਾਨੀਆ ਕੋਲ ਆ ਗਏ। ਤਾਨੀਆ ਨੇ ਵੇਟ ਬਹੁਤ ਕਰਾਈ।
ਅੱਜ ਲੇਟ ਹੋ ਗਈ ਨਾ।
ਮਾਈਕ 'ਚ ਬੋਲਣਾ ਪੈਣਾ। ਚਲੋ ਹੁਣ ਅਸੀਂ ਚੱਲਦੇ ਸੈਂਟਰ। ਲੋ ਜੀ, ਅਸੀਂ ਗੋਲ ਗੱਪੇ ਖਾਣ ਲੱਗੇ ਹਾਂ। ਗੋਲ ਗੱਪੇ ਵਾਲੀ ਰੇਹੜੀ ਤੇ ਆਏ ਹਾਂ। ਇੱਧਰ ਤਾਨੀਆ। ਲੋ ਜੀ, ਚਲੋ ਗੋਲ ਗੱਪੇ ਖਾਈਏ ਅਸੀਂ।
ਚਲੋ।
ਲੋ ਜੀ, ਇੱਧਰ ਭੂਆ ਜੀ ਸਾਨੂੰ ਗੋਲ ਗੱਪੇ ਦੇ ਗਏ। ਉੱਦਣ ਬਣਾ ਕੇ ਅਸੀਂ ਦਿੱਤੇ ਸੀ, ਅੱਜ ਭੂਆ ਜੀ ਬਣਾ ਕੇ ਸਾਨੂੰ ਦੇ ਗਏ ਗੋਲ ਗੱਪੇ। ਕਹਿੰਦੇ ਏਦਾਂ ਬਣਾ ਕੇ ਖਾਓ। ਲੋ ਜੀ, ਇੱਧਰ ਤਿਆਰ ਕਰਦੇ ਆ ਗੋਲ ਗੱਪਾ। ਲੋ ਜੀ, ਹੋ ਗਿਆ ਤਿਆਰ ਗੋਲ ਗੱਪਾ। ਚਲੋ ਖਾਓ ਪੀਓ, ਐਸ਼ ਕਰੋ। ਹਾਂਜੀ, ਅਸੀਂ ਚੱਲੇ ਆ ਹੁਣ ਸ਼ਹਿਰ ਨੂੰ। ਕਾਹਤੇ ਚੱਲੇ ਆ ਮੰਮੀ ਜੀ?
ਉੱਥੇ ਜਾ ਕੇ ਦੱਸਾਂਗੇ।
ਹਾਂ, ਉੱਥੇ ਜਾ ਕੇ ਦੱਸੇ ਜਾਂਦੇ ਆ ਕੀ ਲੈਣ ਚੱਲੇ ਆ ਅਸੀਂ ਸ਼ਹਿਰ ਨੂੰ। ਤੇ ਦੇਖਦੇ ਆ, ਤੁਹਾਡੇ ਲਈ ਸਰਪ੍ਰਾਈਜ਼ ਆ ਹਲੇ ਫਿਲਹਾਲ, ਬਾਅਦ ਚ ਜਾ ਕੇ ਪਤਾ ਲੱਗੂਗਾ ਕੀ ਲੈਣਾ ਆ ਅਸੀਂ। ਲਓ ਜੀ, ਅਸੀਂ ਆਏ ਆ ਗੁਪਤਾ ਟਾਇਲ ਸਟੋਰ 'ਚ। ਅਸੀਂ ਲੈਣੀਆਂ ਟਾਈਲਾਂ ਵਗੈਰਾ। ਹੁਣ ਅਸੀਂ ਆਏ ਆ, ਦੇਖਦੇ ਆ ਅੰਦਰ ਜਾ ਕੇ। ਆ ਕਰੀ।
ਇੱਕ ਮਿੰਟ, ਇੱਕ ਮਿੰਟ, ਮੈਂ ਦਿਖਾਨਾ।
ਦਿਖਾ ਦਿਓ।
ਚਾਰ ਡਿਜ਼ਾਈਨ। ਇਹ 4 ਬਾਈ 2 ਦੀ ਹੈ, ਸਾਰੇ ਇੱਕ ਸਾਈਜ਼ ਦੀਆਂ ਹੀ ਹੈ। ਹਾਂਜੀ।
ਡਿਜ਼ਾਈਨ ਅਲੱਗ ਆ।
ਚਾਰ ਆ ਡਿਜ਼ਾਈਨ।
ਲੋ ਜੀ, ਦੇਖਦੇ ਹੋਏ ਅਸੀਂ ਦੋ ਉੱਧਰੋਂ ਸਿਲੈਕਟ ਕਰ ਲਏ ਆ, ਬਾਕੀ ਦੇਖਦੇ ਆ ਕਿੱਦਾਂ ਹੁੰਦੀ ਆ। ਸਾਰੀਆਂ ਸਲੇਟਾਂ ਹੀ ਆ ਇੱਧਰ, ਟਾਈਲਾਂ ਵਗੈਰਾ ਦੇਖ ਸਕਦੇ ਹੋ।
ਡੈਡੀ ਹੁਣੀ
ਇੱਧਰ ਸਾਰਾ ਸਟੋਰ tiles ਵਗੈਰਾ ਦਾ ਹੀ ਆ।
ਹਾਂਜੀ, ਸੈਂਪਲ ਸਾਰੇ ਵਿਛਾਏ, ਇਹ ਤਾਂ ਜਗ੍ਹਾ ਹੈ ਲਾਉਣ ਲਈ, ਇਸ ਕਰਕੇ ਵਿਛਾ ਕੇ ਥੱਲੇ।
ਆ ਇੱਦਾਂ ਲਾਇਆ ਹੋਇਆ।
ਇਹ ਛੋਟੇ ਬਾਥਰੂਮ 12 18 ਦੇ।
ਹਾਂ।
ਹਾਂਜੀ।
ਇਹ ਬਾਥਰੂਮ ਵਾਲੇ ਆ।
ਹਾਂਜੀ, ਬਾਥਰੂਮ ਤਿਆਰ ਕੀਤੇ।
ਠੀਕ ਹੈ, ਇੱਧਰ ਸਾਰਾ ਰੱਖਿਆ ਹੋਇਆ ਹੈ। ਵਾਈਟ ਹੀ ਜ਼ਿਆਦਾ ਵਧੀਆ ਲੱਗ ਰਹੇ ਆ। ਉਹ ਸੇਮ ਜਿਹੇ ਲੱਗਦੇ ਨਾ ਉੱਦਾਂ, ਉਹ ਜਿੱਦਾਂ ਪਹਿਲਾਂ ਦੂਆ ਦੇਖੇ ਸੀਗੇ ਨਾ। ਇੱਧਰ ਵੀ ਆ।
ਬੜੀ ਪਸੰਦ ਹੋਆ, ਅਸੀਂ ਸਾਰੀਆਂ ਮੋਹਰੇ ਵਿਛਾਈਆਂ ਆ।
ਇਹ ਵਾਸ਼ਰੂਮ ਵਾਸਤੇ ਆ।
ਜਿੱਦਾਂ ਜਿਹੜੀ ਕਿਸੇ ਦੀ ਪਸੰਦ ਹੋਵੇ।
ਹਾਂ।
ਕੋਈ ਲਾਈਟ ਨਾਲ ਮੈਚ ਕਰਦਾ, ਕੋਈ ਡਾਰਕ ਨਾਲ ਮੈਚ ਕਰਦਾ। ਇਸ ਕਰਕੇ ਅਸੀਂ ਨਾਰਮਲ ਆਹ ਨਾਰਮਲ ਵਿਛਾਇਆ ਪੀਸ, ਆਹ ਫੁੱਟ ਬਾਈ ਫੁੱਟ ਦਾ ਆ। ਆਹ ਦੇਖੋ, ਆਹ ਛੋਟਾ ਪੀਸ ਆ ਫੁੱਟ ਬਾਈ ਫੁੱਟ ਦਾ। ਇਹਦਾ ਥੱਲੇ ਥੱਲੇ ਵਿਛਿਆ, ਇਹ ਫੁੱਲ ਬੋਡੀ ਆ। ਇਹ ਸਭ ਤੋਂ ਮਹਿੰਗਾ ਆ ਆਹ ਵਾਲਾ, ਇਹ ਫੁੱਲ ਬੋਡੀ ਆ। ਜਿੱਦਾਂ ਆਹ ਦੇਖੋ, ਫੁੱਲ ਬੋਡੀ ਦੇ ਸੈਂਪਲ ਪਏ ਨੇ। ਇਹ ਉੱਪਰ ਪ੍ਰਿੰਟ ਨਹੀਂ ਹੈਗਾ, ਇਹ ਫੁੱਲ ਬੋਡੀ ਆ। ਇਹ ਆਪਾਂ ਜਿੱਦਾਂ ਦਾ ਦੀਵਾਰ ਲਾਣੀ, ਉਸ ਹਿਸਾਬ ਨਾਲ ਮੈਚਿੰਗ ਫਲੋਰ ਲਵਾਈ ਦਾ ਨਾਲ।
ਪਾਣੀ ਪੀਂਦੇ ਹੋਏ ਇੱਧਰ ਰੇਟ ਬਣਦਾ ਹੋਇਆ, ਰੇਟ ਬਣਾਉਂਦੇ ਆ ਅੰਕਲ ਜੀ। ਚਲੋ ਪਾਣੀ ਪੀਂਦੇ ਆ, ਨਾਲੇ ਰੇਟ ਦੱਸਦੇ ਆ ਅੰਕਲ। ਲੋ ਜੀ, ਅਸੀਂ ਵੈਸੇ ਪਸੰਦ ਕਰ ਲਈ, ਅਸੀਂ ਦੁਬਾਰਾ ਦੇਖਣ ਆਏ ਹਾਂ ਤਸੱਲੀ ਤੇ। ਯਸ, ਤਸੱਲੀ ਕਰ ਲਈਏ।
ਹਾਂਜੀ।
ਦੇਖ ਲੈਂਦੇ ਆਹ ਸਿਲੈਕਟ ਕੀਤੀ ਆ ਅਸੀਂ ਇੱਕ।
ਠੀਕ ਹੈ ਜੀ।
ਠੀਕ ਹੈ। ਆਹ ਅਸੀਂ ਵਾਸ਼ਰੂਮ ਵਾਸਤੇ ਸਿਲੈਕਟ ਕੀਤੀ ਆ ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ ਆ। ਹਾਂਜੀ, ਆਹ ਥੱਲੇ ਵਾਸਤੇ ਆ, ਉੱਤੇ ਵਾਸਤੇ ਆ। ਸਾਰਾ ਸਟੋਰ ਦੇਖਦੇ ਆ, ਅੰਕਲ ਜੀ ਨੇ ਸਾਨੂੰ ਦਿਖਾਏ। ਚਲੋ ਹੁਣ ਚੱਲਦੇ ਹਾਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਲੋ ਜੀ, ਟਾਈਲਾਂ ਦੀ ਖੁਸ਼ੀ 'ਚ ਅਸੀਂ ਸਮੋਸਿਆਂ ਵਾਲੀ ਪਾਰਟੀ ਕਰਨੀ ਆ। ਹੁਣ ਸਮੋਸੇ ਲੈ ਕੇ ਜਾਂਦੇ ਆ। ਹਾਂ, ਸਮੋਸਾ ਵਾਲਿਆਂ ਨੂੰ ਆ ਗਏ ਅਸੀਂ, ਰਾਣੇ ਉਹਨਾਂ ਦੇ ਜਾਂਦੇ ਸਮੋਸੇ। ਆਪਣੇ ਕੋਲ ਹੀ ਆ, ਇਹ ਨੰਗਲ ਰੋਡ ਦੀ ਮਸ਼ਹੂਰ ਦੁਕਾਨ ਆ ਸਮੋਸਿਆਂ ਦੀ। ਹੁਣ ਲੈ ਕੇ ਜਾਂਦੇ ਆ, ਗਰਮ ਹੁੰਦੇ ਪਏ ਆ ਸਮੋਸੇ। ਹਾਂ, ਉਹ ਵੀ ਥੋੜ੍ਹੇ ਟਾਈਮ ਤੱਕ ਆਉਂਗੀ ਆ। ਰੋੜੀ ਪੈਣੀ ਪਹਿਲਾਂ, ਫੇਰ ਟਾਈਲਾਂ ਲੱਗਣੀਆਂ ਆ। ਚਲੋ ਫੇਰ ਦੱਸਦੇ ਰਵਾਂਗੇ ਕਦੋਂ ਟਾਈਲਾਂ ਲੱਗਦੀਆਂ, ਕਦੋਂ ਆਉਂਦੀਆਂ। ਪਹਿਲਾਂ ਵੀ ਇੱਥੋਂ ਹੀ, ਇਹਨਾਂ ਤੋਂ ਹੀ ਲੈ ਕੇ ਗਏ ਸੀਗੇ, ਇਹਨਾਂ ਤੋਂ ਹੀ ਲੈ ਕੇ ਜਾਂਦੇ ਆ ਅਸੀਂ tiles।
ਇਹ ਨਵੇਂ ਸ਼ਹਿਰ ਰੋਡ ਤੇ ਪੈ ਜਾਂਦੀ
ਮਸ਼ਹੂਰ ਆ। ਇਹ ਦੇਣਵਾਲ ਪਿੰਡ ਕੋਲ ਪੈ ਜਾਂਦੀ ਹੈ।
ਤਾਂ ਨਵੇਂ ਸ਼ਹਿਰ ਰੋਡ ਤੇ।
ਹਾਂ।
ਚਲੋ। ਲੋ ਜੀ, ਕਹਿੰਦੇ ਸਮੋਸੇ ਵਧੀਆ ਤਰੀਕੇ ਨਾਲ ਖਿਲਾਵਾਂਗੇ ਘਰਦਿਆਂ ਨੂੰ। ਪਹਿਲਾਂ ਇਹਨੂੰ ਫੇਹ ਦਿਓ ਮੰਮੀ ਜੀ। ਹਾਂਜੀ, ਏਦਾਂ। ਹੁਣ ਇਹਦੇ ਉੱਤੇ ਸੌਸ ਪਾ ਦੇਣੀ ਅਸੀਂ, ਜਿਹੜੀ ਨਾਲ ਦਿੱਤੀ ਆ। ਹੁਣ ਇਹਦੇ ਉੱਤੇ ਪਾ ਲੈਣੇ ਅਸੀਂ ਪਿਆਜ਼। ਤੇ ਇੱਧਰ ਚਨਿਆਂ ਦੀ ਸਬਜ਼ੀ ਬਣਾਈ ਹੋਈ ਆ, ਉਹ ਵੀ ਅਸੀਂ ਇਹਦੇ ਵਿੱਚ ਪਾ ਦੇਣੀ ਏਦਾਂ। ਲੋ ਜੀ, ਆ ਜਾਓ ਚਨੇ ਵਾਲੇ ਸਮੋਸੇ ਖਾਣ ਲਈ। ਪਾਰਟੀ ਹੈ ਇਹ ਟੈਲਾਂ ਦੀ ਖੁਸ਼ੀ 'ਚ। ਲੋ ਜੀ, ਚੈੱਕ ਕਰੋ। ਹਾਂਜੀ, ਇੱਧਰ ਕਹਿੰਦੇ ਭਰਵੇਂ ਕਰੇਲੇ ਬਣਦੇ ਪਏ ਆ, ਮੰਮੀ ਜੀ ਬਣਾ ਰਹੇ ਆ। ਅੱਜ ਭਰਵੇਂ ਕਰੇਲੇ ਖਾਵਾਂਗੇ, ਮੰਮੀ ਜੀ ਬਣਾਉਗੇ। ਤੇ ਹਾਂਜੀ, ਆਹ ਦੇਖੋ, ਏਦਾਂ ਫਰਾਈ ਕੀਤੇ ਜਾ ਰਹੇ ਆ ਕਰੇਲੇ ਛਿੱਲ ਕੇ, ਤੇ ਫਿਰ ਤੜਕਾ ਲੱਗੂਗਾ, ਫਿਰ ਉਹ ਫਿਲਿੰਗ ਹੋਊਗੀ ਇਹਦੇ ਵਿੱਚ, ਹਨਾ ਮੰਮੀ ਜੀ? ਹਾਂਜੀ। ਹਾਂਜੀ, ਅਗਲੇ ਦਿਨ ਦੇਖੋ ਸਾਡਾ ਮੀਂਹ ਨਹੀਂ ਅੱਜ ਪੈ ਰਿਹਾ, ਅੱਜ ਐਹਣ ਪੈਂਦੀ ਪਈ ਆ ਸਾਡੇ ਤਾਂ। ਓਹੋ, ਐਹਣ ਕਿੰਨੀ ਮੋਟੀ ਮੋਟੀ ਪੈਂਦੀ ਆ। ਦੇਖੋ, ਆਹ ਦੇਖੋ, ਐਹਣ ਕਿੱਦਾਂ ਪੈਂਦੀ ਪਈ ਆ। ਓਹੋ।
ਬਿਜਲੀ ਵੀ ਬਹੁਤ ਕੜਕਦੀ ਆ।
ਹਾਂ, ਬਿਜਲੀ ਵੀ ਬਹੁਤ ਆ। ਓਹੋ, ਕਿੰਨੇ ਮੋਟੇ ਮੋਟੇ ਡਿੱਗ ਰਹੇ ਆ, ਹਨਾ? ਉਹ ਕਿੱਡਾ, ਓਹੋ, ਬਹੁਤ ਉਹ ਮੋਟੇ ਆ। ਪਿੱਛੇ ਹੋ ਜਾਓ, ਇਹ ਤਾਂ ਇੱਥੇ ਤੱਕ ਆਉਂਦੇ ਪਏ ਆ। ਓਹੋ, ਆਹ ਦੇਖੋ, ਐਹਣ ਹੀ ਆ ਸਾਰੀ। ਓਹੋ, ਓਹੋ ਹੋ ਹੋ, ਮੰਮੀ ਅੰਦਰ ਹੀ ਆ ਜਾਓ। ਤੇਜ਼ ਆ, ਹਨੇਰੀ ਵੀ ਬਹੁਤ ਆ। ਹਨੇਰੀ ਦੇਖੋ ਇੱਧਰ ਕਿੱਦਾਂ ਆ। ਓਹੋ ਮਾਈ ਗੋਡ, ਹਨੇਰੀ ਵੀ, ਬਿਜਲੀ ਵੀ ਬਹੁਤ ਕੜਕਦੀ ਆ, ਮੀਂਹ, ਐਹਣ ਦੇਖੋ ਕਿੱਦਾਂ ਆ, ਆਹ ਦੇਖੋ ਐਹਣ। ਓਹੋ, ਵਾਹਿਗੁਰੂ, ਓਹੋ। ਬਹੁਤ ਹਨੇਰੀ ਤੂਫਾਨ। ਆਹ ਦੇਖੋ ਜੀ, ਸਾਰੇ ਜਾਣੇ ਏਦਾਂ ਜਿੱਦਾਂ ਧੁੰਦ ਹੁੰਦੀ ਨਾ, ਮੀਂਹ ਇੰਨਾ ਤੇਜ਼ ਆ, ਹਨੇਰੀ ਨੇ ਵੀ ਨਾਲ ਮਿਲ ਕੇ ਬਹੁਤ ਬੁਰਾ ਹਾਲ ਕੀਤਾ ਪਿਆ। ਪਹਿਲਾਂ ਐਹਣ ਨੇ ਬਹੁਤ ਕੰਮ ਖਰਾਬ ਕੀਤਾ, ਹੁਣ ਹਨੇਰੀ ਆ ਗਈ ਆ ਤੇ ਮੀਂਹ ਪਈ ਜਾਂਦਾ ਨਾਲ। ਹਾਂਜੀ, ਹੁਣ ਅਸੀਂ ਚੱਲੇ ਆਂ ਗੁਰਦੁਆਰਾ ਸਾਹਿਬ, ਕਿਉਂਕਿ ਗੁਰਦੁਆਰਾ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਸੰਬੰਧ ਵਿੱਚ ਸੁਖਮਨੀ ਸਾਹਿਬ ਦੇ ਪਾਠ ਚੱਲਦੇ ਆ ਤੇ ਹੁਣ ਅਸੀਂ ਉੱਥੇ ਚੱਲੇ ਆਂ। ਸੋ ਚੱਲਦੇ ਆਂ ਤੇ ਸੰਗਤ ਦੇ ਦਰਸ਼ਨ ਕਰਦੇ ਆਂ।
ਜੈ ਨਿਰਮਲ ਪੁਰਖ ਪੁਰਖ ਪਤ ਹੋਤਾ, ਤੈ ਬਿਨ ਮੈਲ ਕਹੋ ਕਿਆ ਧੋਤਾ।
ਜੈ ਨਿਰੰਜਨ ਨਿਰੰਕਾਰ ਨਿਰਭਾਨ, ਤੈ ਕੌਣ ਗੁਮਾਨ ਕੌਣ ਅਭਿਮਾਨ।
ਜੈ ਸਰੂਪ ਕੇਵਲ ਜਗਦੀਸ਼, ਤੈ ਸਗਲ ਸਿਦਲ ਲਗਤ ਕੋ ਕੀਸ।
ਜਹ ਜੋਤ ਸਰੂਪੀ ਜੋਤ ਸੰਗ ਸਮਾਵੈ, ਤਹ ਕਿਸੈ ਭੂਖ ਕਵਨ ਤ੍ਰਿਪਤਾਵੈ।
ਕਰਨ ਕਰਾਵਨ।
ਸਤਿਗੁਰ ਕਾ ਦਿਲਾਸਾ।
ਤੇਰੀ ਬਖਸ਼ ਨ ਮੇਟੈ ਕੋਈ, ਸਤਿਗੁਰ ਕਾ ਦਿਲਾਸਾ।
ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ।
ਤੇਰੀ ਬਖਸ਼ ਨ ਮੇਟੈ ਕੋਈ, ਸਤਿਗੁਰ ਕਾ ਦਿਲਾਸਾ।
ਲਓ ਜੀ, ਇੱਧਰ ਬਾਰਿਸ਼ ਸ਼ੁਰੂ ਹੋ ਗਈ। ਅਸੀਂ ਗੁਰਦੁਆਰੇ ਬੈਠੇ ਹਾਂ ਜੀ। ਹਾਂਜੀ, ਚਾਹ ਦੀ ਸੇਵਾ ਹੁੰਦੀ ਪਈ ਆ। ਸਭ ਸੰਗਤਾਂ ਲੰਗਰ ਛਕਦੀਆਂ ਹੋਈਆਂ। ਇੱਧਰ ਬਾਰਿਸ਼ ਬਹੁਤ ਜ਼ਿਆਦਾ ਸ਼ੁਰੂ ਹੋ ਗਈ ਹੈ।